ਨਹੀਂ ਸੀ ਕਿ ਇੰਨੀ ਵੋਟ ਹੈ ਜਿਹੜੀ ਉਹਨਾਂ ਨੂੰ ਪਏਗੀ ਔਰ ਜਿੱਤ ਇੰਨੀ ਵੋਟ ਦੇ ਨਾਲ ਹੋਏਗੀ। ਨਾ ਹੀ ਇਹ ਸਰਵੇ ਜਿੱਤ ਦਾ ਕਿਸੇ ਨੇ ਪਹਿਲਾਂ ਦਿੱਤਾ ਸੀ, ਕਿਸੇ ਏਜੰਸੀ ਨੇ, ਕਿਸੇ ਐਗਜ਼ਿਟ ਪੋਲ ਨੇ, ਕਿਸੇ ਨੇ ਵੀ ਜਿਹੜਾ ਇਹ ਰਿਜ਼ਲਟ ਨਹੀਂ ਸੀ ਦਿੱਤਾ ਕਿ ਇਸ ਤਰ੍ਹਾਂ ਦੀ ਜਿਹੜੀ ਹੈ ਜਿੱਤ ਹੋਏਗੀ, ਕਿਉਂਕਿ ਜਦੋਂ ਕੋਈ ਅੰਡਰ ਕਰੰਟ ਚੱਲਦਾ ਨਾ, ਫਿਰ ਉਹਦਾ ਤਾਂ ਪਤਾ ਬਾਅਦ ਵਿੱਚ ਨਤੀਜਿਆਂ 'ਚ ਹੀ ਚੱਲਦਾ। ਅਸੀਂ ਸੋਚਦੇ ਸੀਗੇ ਕਿ ਅੰਡਰ ਕਰੰਟ ਆ ਜਿਹੜਾ ਉਹ ਸਾਡੇ ਵਾਲੇ ਪਾਸੇ ਚੱਲ ਰਿਹਾ, ਪਰ ਅੰਡਰ ਕਰੰਟ ਕਿਸੇ ਦੂਸਰੇ ਪਾਸੇ ਵੀ ਚੱਲ ਰਿਹਾ ਸੀ, ਜਿਹਦਾ ਆਪਾਂ ਅੰਦਾਜ਼ਾ ਨਹੀਂ ਲਗਾ ਸਕੇ, ਜਿਹਦੇ ਕਰਕੇ ਨਾ ਤਾਂ ਅਕਾਲੀ ਦਲ ਆਪਣਾ ਵੋਟ ਬੈਂਕ ਬਚਾ ਪਾਇਆ ਔਰ ਨਾ ਹੀ ਬਹੁਜਨ ਸਮਾਜ ਪਾਰਟੀ ਆਪਣਾ ਵੋਟ ਬੈਂਕ ਬਚਾ ਪਾਈ। ਅਗਰ ਇਹਨਾਂ ਦੇ ਵੋਟ ਬੈਂਕ ਬਚ ਜਾਂਦੇ ਤਾਂ ਫਿਰ ਸਥਿਤੀ ਕੁਝ ਹੋਰ ਹੋਣੀ ਸੀ। ਸੋ ਪਾਰਟ ਆਫ ਲਾਈਫ ਹੈ, ਕਿਸੇ ਤਰ੍ਹਾਂ ਦੀ ਘਬਰਾਉਣ ਦੀ, ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਅਸੀਂ ਬਿਲਕੁਲ ਤਗੜੇ ਹਾਂ। ਇਹ ਇੱਕ election ਸੀਗਾ, ਕੋਈ ਜ਼ਿੰਦਗੀ ਦੀ ਬਾਜੀ ਨਹੀਂ, ਹਰ election ਹਾਰੇ।
ਕੇਂਦਰ ਦੀ ਸਰਕਾਰ ਬਣ ਚੁੱਕੀ ਹੈ। ਤੁਹਾਨੂੰ ਦੱਸ ਕੇ ਆਇਆ ਮੈਂ ਪਹਿਲੇ ਵੀ ਕਿ ਮੈਨੂੰ ਬਹੁਤ ਵੱਡੀ ਉਮੀਦ ਉਹ Jalandhar ਦੇ ਵਿੱਚ ਹੈ। ਮੈਨੂੰ ਉਮੀਦ ਹੈ ਕਿ ਬਹੁਤ ਵੱਡੀ ਕੋਈ ਜ਼ਿੰਮੇਵਾਰੀ ਆਉਣ ਵਾਲੇ ਸਮੇਂ 'ਚ ਸ਼੍ਰੀ ਰਿੰਕੂ ਭਾਜੀ ਨੂੰ ਮਿਲੇਗੀ, ਜਿਹਦੇ ਨੇਤਰਤਵ ਦੇ ਵਿੱਚ ਅਸੀਂ ਸਾਰੇ ਕੰਮ ਕਰਾਂਗੇ। ਤੇ ਤੁਹਾਡੇ ਕਾਰਜਕਰਤਾ ਦੇ ਇੱਕ ਵਾਰ ਫੇਰ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ। ਜਿਹੜੀਆਂ ਕੋਈ ਕਮੀ ਪੇਸ਼ੀਆਂ ਰਹਿ ਗਈਆਂ, ਉਹਨੂੰ ਦੂਰ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਅੱਜ ਰਿੰਕੂ ਭਾਜੀ ਦਾ ਜਨਮ ਦਿਨ ਹੈ, ਅਸੀਂ ਸਾਰੇ ਖੁਸ਼ੀ ਮਨਾ ਰਹੇ ਹਾਂ ਉਹਨਾਂ ਦੇ ਬਰਥਡੇ ਦੇ ਉੱਤੇ, ਪਰ ਕਿਤੇ ਨਾ ਕਿਤੇ ਮੇਰੇ 'ਚ ਵੀ ਕੋਈ ਕਮਜ਼ੋਰੀ ਸੀ। ਮੈਨੂੰ ਵੀ ਕੱਲ ਰਿੰਕੂ ਭਾਜੀ ਨੇ ਬਹੁਤ ਹੌਸਲਾ ਦਿੱਤਾ, ਇਹਨਾਂ ਦੇ ਜਜ਼ਬੇ ਨੂੰ ਮੈਂ ਸਲਾਮ ਕਰਦਾ।
ਹਵਾ ਲੈਣ ਦਿਓ।
ਕਹਿੰਦੇ ਜਿੱਤ ਹਾਰ ਬਣੀ ਹੈ, ਹਮੇਸ਼ਾ ਦੋ ਭਲਵਾਨ ਅਖਾੜੇ ਜਾਂਦੇ ਆ, ਅੰਦਰ ਮੈਦਾਨ 'ਚ ਉਤਰਦੇ ਆ, ਇੱਕ ਜਿੱਤਦਾ ਇੱਕ ਹਾਰਦਾ। ਕਦੀ ਇਹ ਥੋੜੀ ਕਿ ਹਰ ਵਾਰ ਜਿੱਤ ਕੇ ਆਣਾ, ਪਰ ਜਨਤਾ ਦੀ ਸੇਵਾ ਕਿਹਨੇ ਕਰਨੀ ਹੈ, ਜਨਤਾ ਤੇ ਰਹਿਣਾ ਕਿਹਨੇ ਹੈ, ਉਹ ਤੁਹਾਨੂੰ ਪਤਾ ਕਿ ਚਾਲੀ ਸਾਲ ਦਾ ਜਿਹੜਾ ਐਕਸਪੀਰੀਅੰਸ ਹੈ ਇਸ ਪਰਿਵਾਰ ਦਾ ਜਨਤਾ ਦੀ ਸੇਵਾ ਦੇ ਵਿੱਚ। ਹੁਣ ਸਾਰਿਆਂ ਦੀ ਆਉਣ ਵਾਲੇ ਤਿੰਨ ਮਹੀਨਿਆਂ ਬਾਅਦ, ਪਹਿਲਾ election ਸੀ ਪਾਰਟੀ ਦਾ, ਹੁਣ election ਹੈ ਕਾਰਜਕਰਤਾ ਦਾ। ਜਿਹੜੀ ਤਿਆਰੀ ਕੱਸ ਲਓ ਕਿ ਤਿੰਨ ਕੁ ਮਹੀਨੇ ਬਾਅਦ ਜਿਹੜੀ ਮੈਨੂੰ ਸਰਕਾਰ ਵੱਲੋਂ ਖਬਰ ਹੈ ਕਿ ਕਾਰਪੋਰੇਸ਼ਨ election ਹੋਣ ਵਾਲੇ ਆ, ਅਸੀਂ ਸਾਰੀਆਂ ਵਾਰਡਾਂ ਜਿੱਤਣੀਆਂ। ਉਸ ਵਾਰਡਾਂ ਦੀ ਕਮੀ ਜਿਹੜੀ ਹੈ ਉਹਨੂੰ ਦੂਰ ਕਰਾਂਗੇ, ਆਪਸੀ ਗਿਲੇ ਸ਼ਿਕਵੇ ਦੂਰ ਕਰੀਏ। ਜਿਹੜੀ ਨਿਚਲੇ ਲੈਵਲ ਦੀ, ਗਰਾਊਂਡ ਲੈਵਲ ਦੀ ਹੈ ਜਿਹੜੀ ਆਪਾਂ ਜੰਗ ਜਿੱਤਣੀ ਹੈ। ਸਾਡੇ ਸਾਰੇ ਕੌਂਸਲਰ ਜਿਹੜੇ Jalandhar ਦਾ ਮੇਅਰ ਹੈ, ਉਹ ਤਿੰਨ ਮਹੀਨੇ ਬਾਅਦ ਭਾਰਤੀ ਜਨਤਾ ਪਾਰਟੀ ਦਾ ਬਣਨਾ ਚਾਹੀਦਾ। ਉਹਦੇ ਲਈ ਇੱਕ ਵਾਰ ਫੇਰ ਮੈਂ ਤੁਹਾਡਾ ਸਾਰੇ ਕਾਰਜਕਰਤਾ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ।
ਮਾਈਕ, ਮਾਈਕ ਛੋਟਾ।
ਔਰ ਰਿੰਕੂ ਭਾਜੀ ਦੇ ਬਰਥਡੇ ਦੇ ਉੱਤੇ ਮੈਂ ਪੂਰੇ Jalandhar ਨੂੰ, ਪੂਰੇ ਪੰਜਾਬ ਨੂੰ ਸ਼ੁਭਕਾਮਨਾ ਦੇਣਾ ਚਾਹੁੰਦਾ ਕਿ ਇਦਾਂ ਦਾ ਲੀਡਰ, ਇਦਾਂ ਦਾ ਧੜਕ ਸੇਵਾਦਾਰ ਇਹ Jalandhar ਨੂੰ ਨਹੀਂ ਮਿਲਣਾ। ਅਗਰ Jalandhar ਦੇ ਲੋਕ ਜਿਹੜੀ ਗਲਤੀ ਕਰ ਚੁੱਕੇ ਆ, ਆਉਣ ਵਾਲੇ ਸਮੇਂ ਦੇ ਵਿੱਚ Jalandhar ਦੇ ਲੋਕ ਜ਼ਰੂਰ ਪਛਤਾਣਗੇ ਕਿ ਅਗਰ Jalandhar ਦੀ ਗੱਲ ਰੱਖਣੀ ਪਏਗੀ, Jalandhar ਦੇ ਡਿਵੈਲਪਮੈਂਟ ਦੇ ਉੱਤੇ ਬੋਲਣਾ ਪਏਗਾ, ਅਗਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਕੋਈ ਸਲਾਹ ਦੇਣੀ ਪਏਗੀ, ਉਹ ਸਲਾਹ ਇਸ ਦੇਸ਼ ਦੇ ਪ੍ਰਧਾਨ ਮੰਤਰੀ ਦਾ ਇੱਕ ਛੋਟਾ ਜਿਹਾ ਅਨੁਯਾਈ, ਇਸ ਪਾਰਟੀ ਦਾ ਛੋਟਾ ਜਿਹਾ ਕਾਰਜਕਰਤਾ Jalandhar ਦੇ ਵਿੱਚ ਹੀ ਦੇ ਨੇਤਰਤਵ ਦੇ ਵਿੱਚ ਪ੍ਰਧਾਨ ਮੰਤਰੀ ਕੰਮ ਕਰਨਗੇ।
ਨਾ ਤੁਸੀਂ ਉਹ ਸਪੀਕਰ ਲਾਇਆ, ਨਾ ਇਹ ਲਾਇਆ, ਪਤਾ ਨਹੀਂ ਕਰਦੇ ਕੀ ਆ।
Jalandhar ਦੀ ਤਰੱਕੀ ਦੇ ਲਈ ਅਸੀਂ ਸਾਰੇ ਰਲ ਮਿਲ ਕੇ ਚੱਲਾਂਗੇ। ਜਿਨ੍ਹਾਂ ਲੋਕਾਂ ਨੇ ਜਿਹੜੀ ਵੋਟ ਪਾਈ ਹੈ, ਉਹ ਇੱਕ ਨਾ ਇੱਕ ਦਿਨ ਆਣਗੇ ਕਿ Jalandhar ਫਿਰ ਕਿੰਨੇ ਸਾਲ ਪਿੱਛੇ ਚਲਾ ਗਿਆ, ਕਿਉਂਕਿ ਉਹਨਾਂ ਦੀ ਸਰਕਾਰ ਵੀ ਨਹੀਂ ਬਣੀ, ਉਹਨਾਂ ਦੀ ਸੁਣਾਈ ਵੀ ਨਹੀਂ ਹੋਣੀ। ਉਹ ਲੋਕ ਜਿੰਨੀ ਦੂਰੋਂ ਚੱਲ ਕੇ ਆਏ ਆ, ਉਨੀ ਦੂਰ ਹੀ ਚੱਲਦਾ ਜਾਣਗੇ। ਮੈਨੂੰ Jalandhar ਦੇ ਲੋਕਾਂ ਤੇ ਬਹੁਤ ਉਮੀਦ ਹੈ। Jalandhar ਦੇ ਲੋਕ ਹੌਸਲਾ, ਪਿਆਰ, ਆਸ਼ੀਰਵਾਦ ਆਪਣੇ ਹਲਕੇ ਦੇ ਪੁੱਤਰ, ਆਪਣੇ ਹਲਕੇ ਦੇ ਸੇਵਾਦਾਰ ਸੁਸ਼ੀਲ ਰਿੰਕੂ ਜੀ ਨੂੰ ਦੇਣਗੇ। ਮੈਂ ਬਹੁਤ ਬਹੁਤ ਤੁਹਾਡੀ ਪੂਰੀ ਸੰਗਤ ਦਾ, ਜਿਨ੍ਹਾਂ ਨੇ ਐਡੀ ਵੱਡੀ ਤਾਦਾਦ ਦੇ ਵਿੱਚ ਅੱਜ ਰਿੰਕੂ ਜੀ ਦੇ ਪਰਿਵਾਰ ਨੂੰ, ਰਿੰਕੂ ਜੀ ਨੂੰ ਹੌਸਲਾ ਅਤੇ ਇਹ ਗੱਲ ਕਹਿਣ ਲਈ ਆਏ ਆ ਕਿ ਅਸੀਂ ਸਾਰਾ ਪਰਿਵਾਰ ਤੁਹਾਡੇ ਨਾਲ ਹੈ, ਦੁੱਖ ਸੁੱਖ ਦੇ ਸਾਥੀ ਹੈ। ਇੱਕ ਵਾਰ ਫਿਰ ਮੈਂ ਰਿੰਕੂ ਜੀ ਨੂੰ ਜਨਮ ਦਿਨ ਦੀ ਵਧਾਈ ਦਿੰਦਾ ਔਰ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਗੁਰੂ ਮਹਾਰਾਜ ਜੀ ਇੰਨੀ ਕੁ ਸ਼ਕਤੀ ਦੇਣ, ਇੰਨੀ ਕੁ ਤਾਕਤ ਦੇਣ, Jalandhar ਦੇ ਹੱਕਾਂ ਦੇ ਲਈ ਇਹ ਲੜਦੇ ਰਹਿਣ ਔਰ ਲੜਾਈ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।
ਸ਼੍ਰੀ ਸੁਸ਼ੀਲ ਰਿੰਕੂ ਜਿੰਦਾਬਾਦ। ਸ਼੍ਰੀ ਸੁਸ਼ੀਲ ਰਿੰਕੂ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਰਿੰਕੂ ਜੀ ਨੂੰ ਕਹਾਂਗਾ।
ਸ਼ੀਤਲ ਅੰਗੁਰਾਲ ਜਿੰਦਾਬਾਦ।
ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਐਮਐਲਏ ਸਾਹਿਬ ਔਰ ਸਮੁੱਚੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਟੀਮ ਆ, ਉਹ ਸਾਡਾ ਪਰਿਵਾਰ ਹੈ। ਸਾਰੇ ਮੰਡਲ ਪ੍ਰਧਾਨ ਸਾਹਿਬਾਨ ਵੀ ਆਏ ਆ, ਦੂਸਰੇ ਦੋਸਤ ਮਿੱਤਰ ਵੀ ਆਏ ਆ। ਸੋ ਅਸੀਂ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਲੜਾਈ ਲੜੀ। ਹਰ ਹੋ ਉਹ ਹੀਲਾ ਵਸੀਲਾ, ਹਰ ਉਹ ਮਿਹਨਤ ਆ ਜਿਹੜੀ ਤੁਹਾਡੇ ਵੱਲੋਂ ਕਿਸੇ ਤਰ੍ਹਾਂ ਦੀ ਵੀ ਕੋਈ ਕਮੀ ਜਿਹੜੀ ਆ, ਉਹ ਮਿਹਨਤ ਦੇ ਵਿੱਚ ਨਹੀਂ ਰਹੀ। ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਸੀ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹੀ। ਵਧੀਆ ਤਰੀਕੇ ਨਾਲ ਆਪਾਂ ਲੜੇ, ਇੱਕ ਦੂਜੇ ਦੂਜੇ ਦੇ ਨਾਲ ਪੂਰਾ ਕੋਆਪਰੇਸ਼ਨ ਰਿਹਾ ਔਰ ਲਗਭਗ ਜਿਹੜੀ ਇੱਕ ਲੱਖ ਪੈਂਤੀ ਹਜ਼ਾਰ ਵੋਟ ਸੀਗੀ, ਉਹਨੂੰ ਤੁਸੀਂ ਲਗਭਗ ਦੋ ਹਜ਼ਾਰ ਪੰਦਰਾਂ ਤੱਕ ਅੱਸੀ ਹਜ਼ਾਰ ਵੋਟ ਹੈ ਜਿਹੜੀ ਇਹ ਤੁਹਾਡੀ ਮਿਹਨਤ ਦੇ ਨਾਲ ਪਾਰਟੀ ਦੀ ਵਧੀ ਹੈ। ਕਿਉਂਕਿ ਪਾਰਟੀ ਹੈ ਜਿਹੜੀ ਪਹਿਲੀ ਵਾਰੀ election ਲੜ ਰਹੀ ਸੀ ਇਕੱਲੇ, ਤਾਂ ਕਈ ਚੁਣੌਤੀਆਂ ਸਨ, ਕਈ ਕਈ ਹੋਰ ਵੀ ਗੱਲਾਂ ਸਨ ਔਰ ਖਾਸ ਕਰਕੇ ਜਿਹੜੀ ਵੋਟ ਪੋਲਰਾਈਜੇਸ਼ਨ ਹੈ, ਉਹਦਾ ਅਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਇੱਕ ਪਾਸੇ ਪ੍ਰਭੂ ਰਾਮ ਜੀ ਦੇ ਨਾਮ ਦੇ ਉੱਤੇ ਜਿਹੜੀ ਵੋਟ ਜਿਹੜੀ ਮੰਗੀ ਜਾ ਰਹੀ ਸੀ, ਪਰ ਦੂਸਰੇ ਪਾਸੇ ਜਿਹੜੇ ਹੈ ਸਾਰੇ ਸੈਕਟਰ ਜਿਹੜੇ ਇੱਕ ਪਾਸੇ ਇਕੱਠੇ ਹੋ ਕੇ ਪੋਲ ਹੋਏ ਆ ਔਰ ਜਿੱਤਣ ਵਾਲੇ ਵੀ ਨੂੰ ਵੀ ਇਸ ਗੱਲ ਦਾ ਅਹਿਸਾਸ ਨਹੀਂ ਸੀ ਕਿ ਇੰਨੀ ਵੋਟ ਹੈ ਜਿਹੜੀ ਉਹਨਾਂ ਨੂੰ ਪਏਗੀ ਔਰ ਜਿੱਤ ਇੰਨੀ ਵੋਟ ਦੇ ਨਾਲ ਹੋਏਗੀ। ਨਾ ਹੀ ਇਹ ਸਰਵੇ ਜਿੱਤ ਦਾ ਕਿਸੇ ਨੇ ਪਹਿਲਾਂ ਦਿੱਤਾ ਸੀ, ਕਿਸੇ ਏਜੰਸੀ ਨੇ, ਕਿਸੇ ਐਗਜ਼ਿਟ ਪੋਲ ਨੇ, ਕਿਸੇ ਨੇ ਵੀ ਜਿਹੜਾ ਇਹ ਰਿਜ਼ਲਟ ਨਹੀਂ ਸੀ ਦਿੱਤਾ ਕਿ ਇਸ ਤਰ੍ਹਾਂ ਦੀ ਜਿਹੜੀ ਹੈ ਜਿੱਤ ਹੋਏਗੀ। ਕਿਉਂਕਿ ਜਦੋਂ ਕੋਈ ਅੰਡਰ ਕਰੰਟ ਚੱਲਦਾ ਨਾ, ਫਿਰ ਉਹਦਾ ਤਾਂ ਪਤਾ ਬਾਅਦ ਚ ਨਤੀਜਿਆਂ 'ਚ ਹੀ ਚੱਲਦਾ। ਅਸੀਂ ਸੋਚਦੇ ਸੀਗੇ ਕਿ ਅੰਡਰ ਕਰੰਟ ਆ ਜਿਹੜਾ ਉਹ ਸਾਡੇ ਵਾਲੇ ਪਾਸੇ ਚੱਲ ਰਿਹਾ, ਪਰ ਅੰਡਰ ਕਰੰਟ ਕਿਸੇ ਦੂਸਰੇ ਪਾਸੇ ਵੀ ਚੱਲ ਰਿਹਾ ਸੀ, ਜਿਹਦਾ ਆਪਾਂ ਅੰਦਾਜ਼ਾ ਨਹੀਂ ਲਗਾ ਸਕੇ, ਜਿਹਦੇ ਕਰਕੇ ਨਾ ਤਾਂ ਅਕਾਲੀ ਦਲ ਆਪਣਾ ਵੋਟ ਬੈਂਕ ਬਚਾ ਪਾਇਆ ਔਰ ਨਾ ਹੀ ਬਹੁਜਨ ਸਮਾਜ ਪਾਰਟੀ ਆਪਣਾ ਵੋਟ ਬੈਂਕ ਬਚਾ ਪਾਈ। ਅਗਰ ਇਹਨਾਂ ਦੇ ਵੋਟ ਬੈਂਕ ਬਚ ਜਾਂਦੇ ਤਾਂ ਫਿਰ ਸਥਿਤੀ ਕੁਝ ਹੋਰ ਹੋਣੀ ਸੀ। ਸੋ ਪਾਰਟ ਆਫ ਲਾਈਫ ਹੈ, ਕਿਸੇ ਤਰ੍ਹਾਂ ਦੀ ਘਬਰਾਉਣ ਦੀ, ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਅਸੀਂ ਬਿਲਕੁਲ ਤਗੜੇ ਹਾਂ। ਇਹ ਇੱਕ election ਸੀਗਾ, ਕੋਈ ਜ਼ਿੰਦਗੀ ਦੀ ਬਾਜੀ ਨਹੀਂ, ਹਰੇ election ਹਾਰੇ ਇਹ ਤਾਂ ਚੱਲਦੇ ਰਹਿਣੇ ਅਸੀਂ। ਹੋਰ ਦੋ ਮਹੀਨੇ ਤਿੰਨ ਮਹੀਨੇ ਬਾਅਦ ਫਿਰ ਤੁਸੀਂ ਤਿਆਰੀ ਕਰੋ, election ਫਿਰ ਆਏ ਖੜੇ ਆ, ਅਸੀਂ ਫਿਰ ਤਗੜੇ ਹੋ ਕੇ ਲੜਾਂਗੇ। ਨਗਰ ਨਿਗਮ ਦੀ ਚੋਣ ਵੀ ਉਹ ਤਾਂ ਆਉਣੀ ਆਣੀ ਹੈ, ਹੋ ਸਕਦਾ ਬਾਈ election ਵੀ ਆ ਜਾਵੇ ਵੈਸਟ ਦਾ। ਸੋ ਅਸੀਂ ਤਗੜੇ ਹੋ ਕੇ ਸਾਰੇ ਲੜਾਂਗੇ, ਚੜ੍ਹਦੀ ਕਲਾ 'ਚ ਰਹਿਣਾ, ਕਿਸੇ ਨੇ ਵੀ ਢਹਿੰਦੀ ਕਲਾ 'ਚ ਨਹੀਂ ਰਹਿਣਾ, ਕਿਉਂਕਿ ਅਸੀਂ ਸਰਕਾਰ ਦੇ ਵਿੱਚ ਹਾਂ। ਤੁਹਾਡੀ ਸਰਕਾਰ ਅੱਜ ਬਣ ਜਾਵੇ, ਕੱਲ੍ਹ ਬਣ ਜਾਵੇ, ਜਿਸ ਦਿਨ ਸਾਡੇ ਪ੍ਰਧਾਨ ਮੰਤਰੀ ਸਾਹਿਬ ਸਹੁੰ ਚੱਕਣਗੇ, ਅਸੀਂ ਖੁਸ਼ੀ ਦੇ ਨਾਲ ਸੈਲੀਬ੍ਰੇਟ ਕਰਾਂਗੇ, ਆਪਣੀ ਸਰਕਾਰ ਨੂੰ ਵਧਾਈ ਦੇਵਾਂਗੇ ਔਰ ਸਾਰੇ ਕਾਰਜਕਰਤਾ ਪੂਰੇ Jalandhar ਦੇ ਇੱਕ ਜਗ੍ਹਾ ਇਕੱਠੇ ਹੋ ਕੇ ਉਹਦੀ ਖੁਸ਼ੀ ਵੀ ਮਨਾਵਾਂਗੇ। ਔਰ ਜਿਹੜੀਆਂ ਕਿਤੇ ਕਮੀਆਂ ਰਹਿ ਗਈਆਂ ਸਰਕਾਰ ਵਾਲੇ ਪਾਸਿਓਂ ਵੀ, ਉਹ ਆਪਾਂ ਸਾਰੀਆਂ ਜਿਹੜੀਆਂ ਉਹਨਾਂ ਦੇ ਧਿਆਨ 'ਚ ਵੀ ਲੈ ਕੇ ਆਵਾਂਗੇ, ਤਾਂ ਕਿ ਉਹਦੇ ਉੱਤੇ ਮੰਥਨ ਕਰਕੇ ਆਉਣ ਵਾਲੇ ਸਮੇਂ 'ਚ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਹੋ ਸਕੇ। ਇਹਦੇ ਲਈ ਸਟ੍ਰੈਟਜੀ ਵੀ ਤਿਆਰ ਕੀਤੀ ਜਾਏਗੀ। ਸੋ ਤੁਸੀਂ ਸਾਰੇ ਅੱਜ ਉਚੇਚੇ ਤੌਰ ਦੇ ਉੱਤੇ ਹੌਸਲਾ ਦੇਣ ਦੇ ਲਈ ਆਏ, ਹਿੰਮਤ ਦੇਣ ਦੇ ਲਈ ਆਏ ਔਰ ਤੁਸੀਂ ਵੀ ਆਪਣਾ ਹੌਸਲਾ ਕਾਇਮ ਰੱਖਿਆ। ਸੋ ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਅਸੀਂ ਨਤੀਜਿਆਂ ਦੀ ਪਰਵਾਹ ਨਾ ਕਰਦੇ ਹੋਏ ਇੱਕ ਪਰਿਵਾਰ ਦੀ ਤਰ੍ਹਾਂ ਹਮੇਸ਼ਾ ਇੱਕ ਦੂਜੇ ਦੇ ਨਾਲ ਖੜੇ ਰਵਾਂਗੇ, ਇੱਕ ਦੂਜੇ ਦੇ ਦੁੱਖ ਸੁੱਖ 'ਚ ਖੜੇ ਰਵਾਂਗੇ। ਕਾਰਜਕਰਤਾ ਦੇ ਨਾਲ ਖੜੇ ਹੋਣਾ ਸਾਡਾ ਅਖਲਾਕੀ ਫਰਜ਼ ਹੈ। ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਜਿਨ੍ਹਾਂ ਨੇ ਵੋਟ ਪਾਈ ਹੈ, ਪਾਈ ਵੀ ਹੈ, ਉਹਨਾਂ ਲਈ ਹਮੇਸ਼ਾ ਸਾਡੇ ਮਨ ਦੇ ਵਿੱਚ ਸਤਿਕਾਰ ਰਹੇਗਾ ਔਰ ਅਸੀਂ ਹਮੇਸ਼ਾ ਤਗੜੇ ਹੋ ਕੇ ਜਿਹੜਾ ਹੈ ਪਾਰਟੀ ਨੂੰ ਹੋਰ ਅੱਗੇ ਵਧਾਉਣ ਦੇ ਲਈ ਦਿਨ ਰਾਤ ਜਿਹੜੀ ਹੈ ਅੱਗੇ ਮਿਹਨਤ ਕਰਾਂਗੇ। ਸੋ ਤੁਹਾਡਾ ਆਇਆਂ ਦਾ ਇੱਥੇ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਕੋਟਨ ਕੋਟ ਧੰਨਵਾਦ, ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਬਹੁਤ ਬਹੁਤ ਧੰਨਵਾਦ।
ਸੁਸ਼ੀਲ ਕੁਮਾਰ ਰਿੰਕੂ ਜਿੰਦਾਬਾਦ, ਸੁਸ਼ੀਲ ਕੁਮਾਰ ਰਿੰਕੂ ਜਿੰਦਾਬਾਦ, ਸ਼ੀਤਲ ਅੰਗੁਰਾਲ ਜਿੰਦਾਬਾਦ।